Amritsar ਤੋਂ ਦੋ ਵਾਰ ਸੰਸਦ ਮੈਂਬਰ ਰਹੇ ਗੁਰਜੀਤ ਸਿੰਘ ਔਜਲਾ ਨੂੰ ਇੱਕ ਵਾਰ ਫਿਰ ਤੋਂ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ ਹੈ। ਕਾਂਗਰਸ ਪਾਰਟੀ ਨੇ ਉਹਨਾਂ ਨੂੰ ਟਿਕਟ ਦੇ ਕੇ ਪੰਜਾਬ ਵਿੱਚ ਕਾਂਗਰਸ ਪਾਰਟੀ ਦੀ ਪਹਿਲੀ ਸੂਚੀ ਜਾਰੀ ਕਰ ਦਿੱਤੀ ਹੈ। ਜਿਹੜੇ ਛੇ ਨਾਂ ਚੋਣ ਮੈਦਾਨ ਦੇ ਵਿੱਚ ਨੇ, ਉਹਨਾਂ ਦੇ ਵਿੱਚੋਂ Amritsar ਦੇ ਸੰਸਦ ਮੈਂਬਰ ਗੁਰਜੀਤ ਸਿੰਘ ਔਜਲਾ ਦਾ ਨਾਮ ਵੀ ਸ਼ਾਮਿਲ ਹੈ। ਸਰਦਾਰ ਗੁਰਜੀਤ ਸਿੰਘ ਔਜਲਾ ਦੇ ਪਰਿਵਾਰਕ ਮੈਂਬਰ ਅਤੇ Amritsar ਦੇ ਸਾਬਕਾ ਵਿਧਾਇਕ ਸੁਨੀਲ ਕੁਮਾਰ ਦੱਤੀ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਨ ਦੌਰਾਨ ਕਿਹਾ ਹੈ ਕਿ ਗੁਰਜੀਤ ਸਿੰਘ ਔਜਲਾ ਦੀ ਟਿਕਟ ਦਾ ਇੰਤਜ਼ਾਰ ਕਰ ਰਹੇ ਸੀ, ਕਿਉਂਕਿ ਅਸੀਂ ਚਾਹੁੰਦੇ ਸੀ ਕਿ ਗੁਰਜੀਤ ਸਿੰਘ ਔਜਲਾ ਦੀ ਟਿਕਟ ਇੱਕ ਵਾਰ ਫਿਰ ਤੋਂ ਮਿਲੇ ਉਹਨਾਂ ਨੂੰ ਅਤੇ ਨਾਲ ਹੀ ਉਹ Amritsar ਤੋਂ ਜਿੱਤਣ। ਨਾਲ ਹੀ ਉਹਨਾਂ ਵੱਲੋਂ ਕਿਹਾ ਗਿਆ ਹੈ ਕਿ ਗੁਰਜੀਤ ਸਿੰਘ ਔਜਲਾ ਦਾ ਕਿਸੇ ਦੇ ਨਾਲ ਕੋਈ ਵੀ ਮੁਕਾਬਲਾ ਨਹੀਂ ਹੈ, ਪਰ ਜਿੱਤ ਲਈ ਸਾਨੂੰ ਸਖਤ ਮਿਹਨਤ ਕਰਨੀ ਪਵੇਗੀ। ਉਹਨਾਂ ਇਹ ਵੀ ਕਿਹਾ ਕਿ ਅਸੀਂ ਕਿਸੇ ਉਮੀਦਵਾਰ ਤੋਂ ਘੱਟ ਨਹੀਂ ਹੋ ਸਕਦੇ।
ਮੈਡਮ ਸੋਨੀਆ ਗਾਂਧੀ ਜੀ ਦਾ, ਖੜਗੇ ਸਾਹਿਬ ਦਾ, ਰਾਹੁਲ ਜੀ ਦਾ ਔਰ ਦਵਿੰਦਰ ਯਾਦਵ ਜੀ ਦਾ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਇਹ ਟਿਕਟ ਦੇ ਕੇ Amritsar ਦੀ ਕਾਂਗਰਸ ਦੇ ਦੇ ਨਾਲ ਨਾਲ ਸਾਰੇ Amritsar ਦਾ ਸਿਰ ਉੱਚਾ ਕੀਤਾ ਜੀ, ਸਾਡਾ ਮਾਣ ਰੱਖਿਆ। ਤੀਸਰੀ ਵਾਰੀ ਜਿੱਤਣ ਵਾਲੇ ਕੈਂਡੀਡੇਟ ਨੂੰ ਟਿਕਟ ਦਿੱਤੀ ਕਾਂਗਰਸ ਪਾਰਟੀ ਨੇ। ਅਸੀਂ ਵਿਸ਼ਵਾਸ ਨਾਲ ਕਹਿੰਦੇ ਹਾਂ, ਸਾਰੀ ਕਾਂਗਰਸ ਪਾਰਟੀ ਇਕਜੁੱਟ ਹੋ ਕੇ ਔਰ ਆਪਣੇ ਇਸ ਕੈਂਡੀਡੇਟ ਨੂੰ ਤੀਸਰੀ ਵਾਰੀ ਪਾਰਲੀਮੈਂਟ ਦੇ ਵਿੱਚ ਭੇਜੇਗੀ। ਲੜਾਈ ਨੂੰ ਕਦੀ ਕਮਜ਼ੋਰ ਨਹੀਂ ਲੈਣਾ ਚਾਹੀਦਾ। ਕੋਈ ਸ਼ੱਕ ਨਹੀਂ ਕਿ ਸਸ਼ਕਤ ਦਾਅਵੇਦਾਰ ਔਰ ਸਸ਼ਕਤ ਜਿੱਤਣ ਵਾਲਾ ਸਟਰੋਂਗ ਜਿਹੜਾ ਕੈਂਡੀਡੇਟ ਹੈ, ਇਹਨਾਂ ਚੋਂ ਔਜਲਾ ਸਾਹਿਬ ਇਸ ਕਰਕੇ ਨਜ਼ਰ ਆ ਰਹੇ ਆ ਕਿਉਂਕਿ ਪੰਜ ਸਾਲ ਇਹ ਵਿਚਰੇ ਨੇ, ਪਾਰਲੀਮੈਂਟ ਦੇ ਵਿੱਚ ਡਟ ਕੇ Amritsar ਸ਼ਹਿਰ ਦੀ ਗੱਲ ਚੁੱਕੀ ਹੈ। ਦੇਖੋ, ਮੈਂ ਤੇ ਕਹਿੰਦਾ ਕਟਰਾ ਐਕਸਪ੍ਰੈਸ ਹਾਈਵੇ ਜੇ ਗੁਰਜੀਤ ਸਿੰਘ ਔਜਲਾ ਜੀ ਸਟੈਂਡ ਨਾ ਲੈਣ ਤੇ ਜਲੰਧਰ ਤੋਂ ਹੀ, ਨਕੋਦਰ ਤੋਂ ਹੀ ਮੁੜ ਜਾਣਾ ਸੀ।
ਬਿਲਕੁਲ ਸਹੀ ਗੱਲ।
ਔਰ ਏਅਰਪੋਰਟ ਦੀਆਂ ਫਲਾਈਟਾਂ ਵਧੀਆ, ਬਾਰਡਰ ਦੇ ਵਪਾਰ ਦੀ ਗੱਲ ਕੀਤੀ, ਕਿਸਾਨ ਅੰਦੋਲਨ ਦੇ ਵਿੱਚ ਗਏ ਔਰ ਹਰ ਜਗ੍ਹਾ ਤੇ ਜਾ ਕੇ ਇਹਨਾਂ ਨੇ Amritsar ਦੇ ਇਸ਼ੂ ਤੇ ਗੱਲ ਕੀਤੀ ਹੈ। ਔਰ ਮੈਂ ਸਮਝਦਾ ਕਿ ਕਈ ਪ੍ਰੋਜੈਕਟ ਵੀ ਲੈ ਕੇ ਆਏ। ਮੈਨੂੰ ਉਮੀਦ ਹੈ ਕਿ ਕਿ ਐਤਕੀ ਦੋ ਹਜ਼ਾਰ ਚੌਵੀ ਦੇ ਵਿੱਚ ਸਰਕਾਰ ਬਣੇਗੀ ਸਾਡੀ ਕਾਂਗਰਸ ਪਾਰਟੀ ਇੰਡੀਆ ਗਵਰਨਮੈਂਟ ਦੀ ਔਰ ਔਜਲਾ ਸਾਹਿਬ ਜਿੱਤ ਕੇ ਇੱਕ ਚੰਗੀ ਪੋਜੀਸ਼ਨ ਤੇ ਜਾਣਗੇ। ਮੈਂ ਪ੍ਰਮਾਤਮਾ ਅੱਗੇ, ਗੁਰੂ ਰਾਮਦਾਸ ਜੀ ਦੇ ਅੱਗੇ ਅਰਦਾਸ ਕਰਦਾ, ਸਾਡੇ ਸਾਰਿਆਂ ਦਾ ਇਹ ਮਾ- ਸਿਰ ਉੱਚਾ ਹੋਵੇ ਜੀ।
ਦੋ ਹਜ਼ਾਰ ਬਾਈ ਦੇ ਵਿੱਚ ਲੋਕੀ
ਦੋ ਸਾਲ ਤੋਂ ਉੱਪਰ ਹੋ ਗਏ ਨੇ, ਸਮਾਂ ਵੀ ਪੂਰਾ ਹੋ ਗਿਆ ਨਾ ਜੀ, ਔਰ ਲੋਕ ਅੱਕੇ ਪਏ, ਸਤੇ ਪਏ ਆ। ਮੈਂ ਜ਼ਿਆਦਾ ਤਾਂ ਨਹੀਂ ਕਹਿੰਦਾ, ਸਭ ਪਾਰਟੀਆਂ ਨੇ ਲੜਾਈਆਂ ਲੜਨੀਆਂ, ਲੜਨੀਆਂ ਚਾਹੀਦੀਆਂ ਵੀ ਆ, ਮੁੱਦਿਆਂ ਤੇ ਲੜਾਂਗੇ ਔਰ ਔਜਲਾ ਸਾਹਿਬ ਆਪਣੀ ਜਿੱਤ ਪ੍ਰਾਪਤ ਕਰਨਗੇ।
ਪਿਛਲੇ ਸਾਢੇ ਸੱਤ ਸਾਲ ਤੋਂ ਕਰਦੇ ਆ ਰਹੇ ਹਾਂ। ਇਹ ਕੁਝ ਨਵਾਂ ਨਹੀਂ ਹੈ। ਕਈ ਕੈਂਡੀਡੇਟ ਦਸ ਦਿਨ ਪਹਿਲਾਂ ਆਏ ਹੋਣਗੇ, ਕਈ ਵੀਹ ਦਿਨ ਤੇ ਕਈ ਵੱਧ ਤੋਂ ਵੱਧ ਮਹੀਨਾ ਪਹਿਲਾਂ ਸਾਡੀ ਸਾਢੇ ਸੱਤ ਸਾਲ ਤੋਂ ਸਾਡੀ ਕੈਂਪੇਨਿੰਗ ਚੱਲ ਰਹੀ ਹੈ।
ਜੀ।
ਸਾਡਾ ਦਿਨ ਬਰ ਦਿਨ ਸਾਢੇ ਸੱਤ ਸਾਲ ਤੋਂ ਸਾਡਾ ਸਾਥ ਨਾਲ ਰਿਹਾ ਹੈ। ਸਾਡੇ ਲਈ ਇੱਕ ਅਸੀਂ ਇੱਕ ਨਾਰਮਲ ਦਿਨ ਇੱਕ ਨਾਰਮਲ ਦਿਨ ਪਰ ਥੋੜੀ ਬਹੁਤ ਮਿਹਨਤ ਦੇ ਨਾਲ ਅਸੀਂ ਕੈਂਪੇਨਿੰਗ ਨੂੰ ਸਮਝ ਰਹੇ ਹਾਂ। ਕੈਂਡੀਡੇਟਸ ਨਾਮ ਭੁੱਲ ਗਏ ਸੀਗੇ, ਜਿੰਨਾ ਕਿ ਮੈਂ ਸੁਣਿਆ ਹੈ, ਉਹਨਾਂ ਨੂੰ ਦੋ ਹਜ਼ਾਰ ਉੱਨੀ ਚ ਯਾਦ ਕਰਾਇਆ ਸੀ ਨਾਮ, ਹੁਣ ਦੁਬਾਰਾ ਨਾਮ ਯਾਦ ਕਰਾਵਾਂਗੇ ਇੱਕ ਵਾਰੀ। ਤੇ ਬਾਕੀ ਜਿਹੜੇ ਕੈਂਡੀਡੇਟਸ ਨੇ, ਠੀਕ ਹੈ, ਉਹ ਆਪੋ ਆਪਣੀ ਜਗ੍ਹਾ ਮਿਹਨਤ ਲਾਉਣ, ਉਹ ਆਪਣਾ ਕੰਮ ਦੱਸਣ, ਅਸੀਂ ਆਪਣਾ ਦੱਸਾਂਗੇ। ਤੇ ਮੈਨੂੰ ਲੱਗਦਾ ਹੈ ਕਿ ਸਾਡੇ ਕੰਮ ਤੇ ਐਤਕਾਂ ਫੇਰ ਲੋਕੀ ਮੋਹਰ ਲਾਉਣਗੇ ਤੇ ਐਤਕਾਂ ਫੇਰ ਅਸੀਂ ਹੈਟ੍ਰਿਕ ਆਪਣੀ ਬਣਾਉਣ ਜਾ ਰਹੇ ਹਾਂ।
ਸੋ।
ਭਾਜੀ, ਪਹਿਲਾਂ ਆਪਣਾ ਨਾਮ।
ਮੈਂ ਜੀ ਰਾਹੁਲ ਕੁਮਾਰ, ਯੂਥ ਪ੍ਰੈਜ਼ੀਡੈਂਟ, ਜ਼ਿਲ੍ਹਾ Amritsar ਯੂਥ ਕਾਂਗਰਸ ਤੋਂ।
ਗੁਰਜੀਤ ਸਿੰਘ ਔਜਲਾ ਨੂੰ ਟਿਕਟ ਦੇ ਕੇ ਕਾਂਗਰਸ ਪਾਰਟੀ ਵੱਲੋਂ ਨਵਾਜ਼ਿਆ ਗਿਆ, ਕੀ ਕਹਿਣਾ ਚਾਹੋਗੇ?
ਮੈਂ ਜੀ ਸਭ ਤੋਂ ਪਹਿਲਾਂ ਆਪਣੀ ਹਾਈ ਕਮਾਂਡ ਸ਼੍ਰੀਮਤੀ ਸੋਨੀਆ ਗਾਂਧੀ ਜੀ, ਰਾਹੁਲ ਗਾਂਧੀ ਜੀ, ਖੜਗੇ ਸਾਹਿਬ ਤੇ ਸਾਡੇ ਇੰਚਾਰਜ ਦਵਿੰਦਰ ਯਾਦਵ ਜੀ ਤੇ ਹਾਈ ਕਮਾਂਡ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡੇ ਦੋ ਵਾਰ ਵਿਨਰ ਐਮਪੀ ਗੁਰਜੀਤ ਸਿੰਘ ਔਜਲਾ ਜੀ ਨੂੰ ਤੀਜੀ ਵਾਰ ਸਾਡੇ Amritsar lok sabha ਦੀ ਸੀਟ ਤੇ ਤੇ ਉਮੀਦਵਾਰ ਐਲਾਨਿਆ ਹੈ। ਇਹਨਾਂ ਨੂੰ ਅਸੀਂ ਪਿਛਲੀ ਵਾਰ ਤੋਂ ਇਸ ਵਾਰ ਲੱਖ ਵੋਟ ਤੋਂ ਪਿਛਲੀ ਵਾਰੀ ਜਿੱਤੇ, ਇਸ ਵਾਰ ਯੂਥ ਕਾਂਗਰਸ ਦੀ ਰਹਿਨੁਮਾਈ ਦੇ ਵਿੱਚ ਯੂਥ ਕਾਂਗਰਸ ਪੂਰਾ ਜ਼ੋਰ ਲਾਵੇਗੀ। ਇਸ ਵਾਰ ਐਮਪੀ ਗੁਰਜੀਤ ਸਿੰਘ ਔਜਲਾ ਜੀ ਨੂੰ ਦੋ ਲੱਖ ਤੋਂ ਵੱਧ ਵੋਟਾਂ ਨਾਲ ਅਸੀਂ ਜਿੱਤ ਪ੍ਰਾਪਤ ਕਰਕੇ ਭੇਜਾਂਗੇ। ਪੰਜਾਬ ਦੇ ਵਿੱਚ ਸਰਦਾਰ ਗੁਰਜੀਤ ਸਿੰਘ ਔਜਲਾ ਦੀ ਸਭ ਤੋਂ ਵੱਡੀ ਲੀਡ ਦੇ ਨਾਲ Amritsar lok sabha ਦੀ, ਜੋ ਕਿ ਇੱਕ ਹੌਟ ਸੀਟ ਮੰਨੀ ਜਾਵੇਗੀ, ਉਹਦੀ ਜਿੱਤ ਪ੍ਰਾਪਤ ਕਰਾ ਕੇ ਅਸੀਂ ਇਹ ਰਾਜ ਸਭਾ 'ਚ ਭੇਜਾਂਗੇ।
ਲੇਕਿਨ ਜੇਕਰ ਗੱਲ ਕੀਤੀ ਜਾਵੇ ਹੁਣ ਦੀ ਤਾਂ ਕਿਹੜੇ ਕੈਂਡੀਡੇਟ ਨੂੰ ਜਿਹੜਾ ਤੁਸੀਂ ਮਜ਼ਬੂਤ ਸਮਝਦੇ ਹੋ ਸਰਦਾਰ ਗੁਰਜੀਤ ਸਿੰਘ ਔਜਲਾ ਸਾਹਮਣੇ?
ਦੇਖੋ ਜੀ, ਗੁਰਜੀਤ ਸਿੰਘ ਐਮਪੀ ਜਿਹੜੇ ਔਜਲਾ ਦੋ ਵਾਰੀ ਦੇ ਵਿਨਰ ਕੈਂਡੀਡੇਟ ਰਹਿ ਚੁੱਕੇ ਨੇ, ਜਿਨ੍ਹਾਂ ਨੇ ਵਿਧਾਨ ਸਭਾ ਤੋਂ ਲੈ ਕੇ lok sabha ਦੇ ਵਿੱਚ ਹਰ ਲੋਕ ਹਰ ਜ਼ਰੂਰਤ ਨੂੰ ਆਵਾਜ਼ ਉਠਾਈ ਆ, ਹਰ ਇੱਕ ਮੰਗ ਦੀ ਆਵਾਜ਼ ਉਠਾਈ ਆ। ਇਹਨਾਂ ਤੋਂ ਉੱਪਰ ਕੋਈ ਵੀ ਨਹੀਂ ਹੈਗਾ। ਇਹਨਾਂ ਦੇ ਥੱਲੇ ਸਾਰੇ ਕੱਦ ਬੌਣੇ ਹੋ ਚੁੱਕੇ ਆ ਤੇ ਇਸ ਟਾਈਮ ਤੋਂ ਉੱਪਰ ਮੈਂ ਨਹੀਂ ਸਮਝਦਾ ਕਿ ਕੋਈ ਵੀ ਕੈਂਡੀਡੇਟ, ਚਾਹੇ ਭਾਜਪਾ ਦਾ ਵਾ, ਚਾਹੇ ਅਕਾਲੀ ਦਲ ਦਾ, ਚਾਹੇ ਆਮ ਆਦਮੀ ਪਾਰਟੀ ਦਾ, ਇਹਨਾਂ ਦੇ ਕੱਦ ਬੌਣੇ ਆ ਜੀ। ਐਮਪੀ ਗੁਰਜੀਤ ਸਿੰਘ ਔਜਲਾ ਦੇ ਦੋ ਲੱਖ ਦੀ ਲੀਡ ਦੇ ਨਾਲ ਜਿੱਤ ਪ੍ਰਾਪਤ ਕਰਕੇ lok sabha ਦੀ ਸੀਟ Amritsar ਦੀ ਸਭ ਤੋਂ ਹੌਟ ਸੀਟ ਤੇ ਮੰਨੀ ਜਾਊਗੀ ਤੇ ਪੰਜਾਬ 'ਚ ਸਭ ਤੋਂ ਵੱਡੀ ਲੀਡ ਨਾਲ ਸਰਦਾਰ ਗੁਰਜੀਤ ਸਿੰਘ ਔਜਲਾ ਐਮਪੀ ਸਾਹਿਬ।